ਅਵਤਾਰ ਸਿੰਘ ਜੀ ਕਰੀਮਪੁਰੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਹਿਰਦੇ ਵਿੱਚ ਸਮਾਜ ਦਾ ਔਰ ਸਾਰੇ ਹੀ ਸਹਿਯੋਗੀ ਜਨਾਂ ਦਾ ਦਰਦ ਆ ਔਰ ਕੋਈ ਵੀ ਵਿਅਕਤੀ ਹੁੰਦੀ ਹੈ ਕਿਤੇ ਵੀ।
ਮੈਂ ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਬਹੁਤ ਸਾਰਾ ਧੰਨਵਾਦ ਕਰਦੀ ਹਾਂ, ਜੋ ਕਿ ਗੁਰੂ ਰਵਿਦਾਸ ਜੀ ਦੇ ਸਨਮਾਨ ਵਿੱਚ ਸਾਰੀਆਂ ਸਾਰੀਆਂ ਸੰਗਤਾਂ ਸੜਕ ਤੇ ਆਈਆਂ ਹਨ ਤੇ ਅੱਜ ਦੀ ਸਰਕਾਰ ਨੂੰ ਲਲਕਾਰਾਂਗੇ।
ਸਰਦਾਰ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਨੇ ਗੁਰੂ ਰਵਿਦਾਸ ਸਨਮਾਨ ਯਾਤਰਾ ਦਾ ਆਯੋਜਨ ਕੀਤਾ ਹੈ ਔਰ ਉਹਨਾਂ
ਜੈ ਗੁਰਦੇਵ, ਧੰਨ ਗੁਰਦੇਵ। Rj News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤ ਕੁੰਡ ਸ਼੍ਰੀ ਖੁਰਾਲਗੜ੍ਹ ਸਾਹਿਬ, ਰਵਿਦਾ- ਰਵਿਦਾਸੀਆ ਸਮਾਜ ਦਾ ਇਹ ਧਾਰਮਿਕ ਸਥਾਨ ਹੈ, ਜਿੱਥੇ ਕਿ ਅੱਜ ਬਸਪਾ ਸਮਾਜ ਵੱਲੋਂ ਭਾਰੀ ਇਕੱਠ ਕੀਤਾ ਗਿਆ ਹੈ ਸਰਕਾਰਾਂ ਦੀ ਮੌਜੂਦਾ ਸਰਕਾਰਾਂ ਦੇ ਰਵੱਈਏ ਨੂੰ ਲੈ ਕੇ, ਕਿਉਂਕਿ ਮੌਜੂਦਾ ਸਰਕਾਰਾਂ ਵੱਲੋਂ ਇੱਥੇ ਖੁਰਾਲਗੜ੍ਹ ਜਿਹੜਾ ਧਾਰਮਿਕ ਸਥਾਨ ਹੈ, ਉੱਥੇ ਨੇੜੇ ਸ਼ਰਾਬ ਦੇ ਠੇਕੇ ਖੋਲ੍ਹੇ ਗਏ। ਸੋ ਇਸ ਦੇ ਵਿਰੋਧ ਦੇ ਵਿੱਚ ਰੋਸ ਵਜੋਂ ਬਸਪਾ ਸਮਾਜ ਦੇ ਸਮੂਹ ਲੀਡਰਸ਼ਿਪ ਇੱਥੇ ਉਹਨਾਂ ਵੱਲੋਂ ਭਾਰੀ ਇਕੱਠ ਕੀਤਾ ਗਿਆ।
ਅਵਤਾਰ ਸਿੰਘ ਜੀ ਕਰੀਮਪੁਰੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਹਿਰਦੇ ਵਿੱਚ ਸਮਾਜ ਦਾ ਔਰ ਸਾਰੇ ਹੀ ਸਹਿਯੋਗੀ ਜਨਾਂ ਦਾ ਦਰਦ ਆ ਔਰ ਕੋਈ ਵੀ ਵਿਅਕਤੀ ਹੁੰਦੀ ਹੈ ਕਿਤੇ ਵੀ ਪਰੇਸ਼ਾਨੀ ਹੁੰਦੀ ਆ, ਕਰੀਮਪੁਰੀ ਜੀ ਸਭ ਤੋਂ ਪਹਿਲੇ ਜਾ ਕੇ ਉਹਨਾਂ ਦਾ ਦੁੱਖ ਦਰਦ ਸੁਣਦੇ ਆ। ਅੱਜ ਵੀ ਸਾਡੇ ਸਮਾਜ ਦੇ ਵਿੱਚ ਇਹਨੂੰ ਛੋਟੀ ਚੰਗਿਆੜੀ ਨਹੀਂ ਸਮਝਣਾ, ਇਹ ਬਹੁਤ ਵੱਡਾ ਬਹੁਤ ਹੋ ਸਕਦਾ। ਇਸ ਕਰਕੇ ਆਪਾਂ ਇਸੋਂ ਸਾਵਧਾਨ ਹੋ ਕੇ ਤੇ ਕਰੀਮਪੁਰੀ ਸਾਹਿਬ ਜੀ ਦੇ ਨਾਲ ਚੱਲ ਕੇ ਜਿਹੜੀ ਉਹਨਾਂ ਨੇ ਅੱਜ ਗੁਰੂ ਸਨਮਾਨ ਗੁਰੂ ਗੁਰੂ ਰਵਿਦਾਸ ਸਨਮਾਨ ਵਿੱਚ ਚੇਤਨ ਯਾਤਰਾ ਸ਼ੁਰੂ ਕੀਤੀ ਆ, ਅਸੀਂ ਸਾਰੇ ਮਹਾਂਪੁਰਸ਼ਾਂ ਨੂੰ ਬੇਨਤੀ ਕਰਦੇ ਹਾਂ ਕਿ ਅੱਜ ਦੇ ਇਸ ਦਿਨ ਲਈ ਜਿਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਨੇ ਆਪਣੀ ਬਾਣੀ ਵਿੱਚ ਲਿਖਿਆ ਕਿ ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ, ਕਾਰਜ ਦੇਹੁ ਸਵਾਰ ਸਤਿਗੁਰ ਸਤ ਸਾਖੀਏ, ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਏ, ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਏ, ਨਾਨਕ ਹਰ ਗੁਣ ਗਾਏ ਅਲਖ ਪ੍ਰਭ ਲਾਖੀਏ, ਵਿੱਚ ਕਰਤਾ ਪੁਰਖ ਖਲੋਆ ਤਾਂ ਬਾਲ ਨਾ ਵਿੰਗਾ ਹੋਆ। ਤੁਹਾਡੇ ਨਾਲ ਗੁਰੂ ਪਾਤਸ਼ਾਹ ਜੀ ਦੀ ਸ਼ੁਭ ਆਸ਼ੀਰਵਾਦ ਹੈ। ਗੁਰੂ ਰਵਿਦਾਸ ਮਹਾਰਾਜ ਜੀ, ਇਹ ਸਾਰਾ ਹੀ ਇਲਾਕਾ ਜੋ ਹੈ ਗੁਰੂ ਮਹਾਰਾਜ ਦੇ ਚਰਨਾਂ ਤੋਂ ਵਰੋਸਾਇਆ ਹੋਇਆ ਹੈ, ਇਹ ਪਵਿੱਤਰ ਹੋ ਚੁੱਕਾ ਹੈ ਤੇ ਆਪਾਂ ਉਸੇ ਹੀ ਪਵਿੱਤਰ ਸਥਾਨਾਂ ਤੋਂ ਆਪਣੀ ਯਾਤਰਾ ਸ਼ੁਰੂ ਕੀਤੀ ਆ। ਗੁਰੂ ਪਾਤਸ਼ਾਹ ਸਰਦਾਰ ਅਵਤਾਰ ਸਿੰਘ ਜੀ ਉਹਨਾਂ ਦੇ ਸੀਸ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਗੇ ਔਰ ਇਹਨਾਂ ਕਾਰਜਾਂ ਦੇ ਵਿੱਚ ਸ਼ਾਮਲ ਹੋ ਕੇ ਵਿੱਚ ਕਰਤਾ ਪੁਰਖ ਖਲੋਆ ਆਪ ਮਹਾਰਾਜ ਇਸ ਕਾਰਜ ਲਈ ਸ਼ਾਮਲ ਹੋਣਗੇ। ਤਾਂ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਇਹੋ ਹੀ ਆ ਕਿ ਇਸ ਆਪਣੇ ਦਾਸ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣ, ਤਾਂ ਕਿ ਇਹ ਕਾਰਜ ਜੋ ਦੂਸਰਿਆਂ ਦੇ ਹਿੱਤ ਜਿਹੜਾ ਹੁੰਦਾ, ਪਰਮਾਤਮਾ ਦੇ ਲਈ ਹੁੰਦਾ ਸਾਰਾ ਕਾਰਜ। ਤੋ ਆਪਾਂ ਉਸ ਉਸ ਕਾਰਜ ਨੂੰ ਲੈ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਕੇ ਇਸ ਪਵਿੱਤਰ ਸਥਾਨ ਤੋਂ, ਕਿਉਂਕਿ ਮਹਾਂਪੁਰਸ਼ ਇਸ ਯਾਤਰਾ ਨੂੰ ਤੋਰ ਰਹੇ ਆ ਔਰ ਨਾਲ ਚੱਲ ਰਹੇ ਆ, ਗੁਰੂ ਪਾਤਸ਼ਾਹ ਕਿਰਪਾ ਕਰੇ ਇਹਨਾਂ ਕਾਰਜਾਂ ਵਿੱਚ। ਮਹਾਰਾਜ ਜੀ ਕਹਿੰਦੇ ਕਿ ਸੰਤਾਂ ਕੇ ਕਾਰਜ ਆਪ ਹੋਇਆ, ਹਰ ਕੰਮ ਕਰਾਵਨ ਆਇਆ ਰਾਮ। ਧਰਤ ਸੁਹਾਵੀ ਆਕਾਸ਼ ਸੁਹੰਦਾ, ਜਪੰਦਿਆਂ ਹਰ ਨਾਉ। ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਪਵਿੱਤਰ ਹੋ ਚੁੱਕਾ ਅਸਥਾਨ, ਉੱਥੋਂ ਆਪਾਂ ਇਹ ਅਰਦਾਸ ਕਰਕੇ ਚੱਲੇ ਹਾਂ। ਸਾਡੀ ਅਰਦਾਸ ਮੇਰੀ ਮੇਰੀ ਕੂਕ ਬਵੀਹੇ ਵਾਲੀ ਨੇੜੇ ਹੋ ਕੇ ਸੁਣੀ ਮਾਲਕਾ। ਤੋ ਸਾਡੇ ਕਰੀਮਪੁਰੀ ਜੀ ਔਰ ਬਲਵਿੰਦਰ ਜੀ, ਸਾਰੇ ਹੀ ਜਿਤਨੀ ਵੀ ਟੀਮ ਹੈ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ ਮਹਾਂਪੁਰਸ਼ਾਂ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਆਪ ਕਿਰਪਾ ਕਰੋ, ਇਸ ਯਾਤਰਾ ਨੂੰ ਤੋਰੋ ਤਾਂ ਇਸ ਵਿੱਚ ਮਾਲਕ ਦੀ ਬਖਸ਼ਿਸ਼ ਹੋਵੇ, ਤਾਂ ਕਿ ਕਰੀਮਪੁਰੀ ਸਾਹਿਬ ਹਮੇਸ਼ਾ ਲਈ ਅਸੀਂ ਇਹਨਾਂ ਲਈ ਅਰਦਾਸ ਕਰਦੇ ਚੜ੍ਹਦੀ ਕਲਾ 'ਚ ਰਹਿਣ। ਇਹ ਚੜ੍ਹਦੀ ਕਲਾ ਦੇ ਮਾਲਕ ਹੈ, ਚੜ੍ਹਦੀ ਕਲਾ ਦਿਖਾ ਦੇ, ਹਰ ਪਾਸੇ ਹੀ ਤੁਸੀਂ ਦਿਸੋ, ਐਸਾ ਖੇਲ ਰਚਾ ਦੇ। ਧੰਨਵਾਦ ਜੀ। ਬੋਲੇ ਸੋ ਨਿਰਭੈ।
ਜੋ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਸਰਦਾਰ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਨੇ ਗੁਰੂ ਰਵਿਦਾਸ ਸਨਮਾਨ ਯਾਤਰਾ ਦਾ ਆਯੋਜਨ ਕੀਤਾ ਹੈ ਔਰ ਉਹਨਾਂ ਦੀ ਪੂਰੀ ਲੀਡਰਸ਼ਿਪ ਪੰਜਾਬ ਦੀ ਔਰ ਸਾਰੀ ਸੰਗਤ ਬਹੁਜਨ ਸਮਾਜ ਬਹੁਜਨ ਸਮਾਜ ਪਾਰਟੀ ਦੇ ਨਾਲ ਬਹੁਜਨ ਸਮਾਜ ਨਾਲ ਹੈ ਔਰ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰਡ ਪੰਜਾਬ ਦੇ ਮਹਾਨ ਮਹਾਂਪੁਰਸ਼ਾਂ ਵੱਲੋਂ ਉਹਨਾਂ ਦਾ ਪੂਰਾ ਸਹਿਯੋਗ, ਪੂਰਾ ਆਸ਼ੀਰਵਾਦ। ਸੰਤ ਬਾਬਾ ਨਿਰਮਲਦਾਸ ਜੀ ਮਹਾਰਾਜ ਪ੍ਰਧਾਨ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰਡ ਪੰਜਾਬ, ਸੰਤ ਬਾਬਾ ਇੰਦਰਦਾਸ ਜੀ ਮਹਾਰਾਜ ਜਨਰਲ ਸੈਕਟਰੀ, ਸੰਤ ਬਾਬਾ ਸਰਵਣਦਾਸ ਜੀ ਮਹਾਰਾਜ ਬੋਹਣ ਤੋਂ ਚੇਅਰਮੈਨ ਸਾਹਿਬ, ਸੰਤ ਬਾਬਾ ਵਿਨੇ ਮੁਨੀ ਜੀ ਮਹਾਰਾਜ ਜੰਮੂ ਕਸ਼ਮੀਰ ਕਸ਼ਮੀਰ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਹਨ, ਸੰਤ ਬਾਬਾ ਬਲਕਾਰ ਸਿੰਘ ਜੀ ਤੱਗੜ ਵਡਾਲੇ ਤੋਂ, ਸੰਤ ਬਾਬਾ ਜਗੀਰ ਸਿੰਘ ਜੀ ਮਹਾਰਾਜ ਸਰਬੱਤ ਦਾ ਭਲਾ ਆਸ਼ਰਮ ਜਲੰਧਰ ਤੋਂ, ਸੰਤ ਬਾਬਾ ਓਮ ਪ੍ਰਕਾਸ਼ ਜੀ ਮਹਾਰਾਜ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰ ਰਹੇ ਹਨ ਬੋਹਣ ਡੇਰੇ ਵੱਲੋਂ, ਔਰ ਸੰਤ ਪਰਮੇਸ਼ਰੀ ਦਾਸ ਜੀ ਮਹਾਰਾਜ ਸ਼ੇਖਿਆਂ ਤੋਂ, ਜਿਨ੍ਹਾਂ ਨੇ ਪੂਰਾ ਆਸ਼ੀਰਵਾਦ ਦਿੱਤਾ ਹੈ। ਕਹਿੰਦੇ ਕਿ ਜਦੋਂ ਮਹਾਂਪੁਰਸ਼ਾਂ ਦਾ ਕਿਹਾ ਧਾਰਮਿਕ ਪੱਖ ਮਜ਼ਬੂਤ ਹੋ ਜਾਵੇ ਨਾ, ਤਾਂ ਸਮਾਜ ਨੂੰ ਤੱਤੀ ਵਾ ਨਹੀਂ ਲੱਗਦੀ। ਤਾਂ ਅੱਜ ਸਾਰੇ ਹੀ ਮਹਾਂਪੁਰਸ਼ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਦੇ ਨਾਲ ਹਨ, ਉਹਨਾਂ ਨੂੰ ਆਸ਼ੀਰਵਾਦ ਦੇ ਰਹੇ ਹਨ, ਉਹਨਾਂ ਦੀ ਪੂਰੀ ਲੀਡਰਸ਼ਿਪ ਨੂੰ ਆਸ਼ੀਰਵਾਦ ਦੇ ਰਹੇ ਹਨ। ਸਾਡੇ ਬਹੁਤ ਹੀ ਸਤਿਕਾਰਯੋਗ ਭੈਣਾਂ ਮਿਸਿਸ ਅਵਤਾਰ ਕਰੀਮਪੁਰੀ ਜੀ ਨਾਲ ਚੱਲੇ ਹਨ। ਮਾਤਰ ਸ਼ਕਤੀ ਜਦੋਂ ਨਾਲ ਚੱਲ ਪਵੇ, ਕਹਿੰਦੇ ਕਿਸੇ ਵੀ ਆਦਮੀ ਦੇ ਕਾਮਯਾਬੀ ਦੇ ਪਿੱਛੇ ਕਿਸੇ ਔਰਤ ਦਾ ਹੱਥ ਬਹੁਤ ਹੁੰਦਾ ਹੈ, ਚਾਹੇ ਉਹ ਮਾਤਾ ਦੇ ਰੂਪ 'ਚ ਹੋਵੇ, ਚਾਹੇ ਉਹ ਭੈਣਾਂ ਦੇ ਰੂਪ 'ਚ ਹੋਵੇ, ਚਾਹੇ ਉਹ ਪਤਨੀ ਦੇ ਰੂਪ 'ਚ ਹੋਵੇ। ਤਾਂ ਮੈਂ ਭੈਣਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ, welcome ਕਰਦੇ ਹਾਂ ਕਿ ਜਿਨ੍ਹਾਂ ਨੇ ਪਰਿਵਾਰ ਨੂੰ ਸੰਭਾਲਿਆ ਹੈ ਔਰ ਭਾਜੀ ਨੂੰ ਸਮਰਪਿਤ ਕੀਤਾ ਹੈ ਸਮਾਜ ਵਾਸਤੇ। ਬਹੁਤ ਵੱਡੀ ਸੇਵਾ ਹੈ ਇਹਨਾਂ ਦੀ ਸਮਾਜ ਵਾਸਤੇ। ਬਾਬਾ ਜੀ ਕਹਿੰਦੇ ਮੈਂ ਬਚਪਨ ਤੋਂ ਜਾਣਦੇ ਹਾਂ ਔਰ ਅਸੀਂ ਵੀ ਜਾਣਦੇ, ਜਦੋਂ ਤੱਕ ਜਾਣੇ ਆ, ਐਦਾਂ ਦਾ ਲੀਡਰ ਸਮਾਜ 'ਚ ਪੈਦਾ ਹੋਣਾ ਮੇਰੇ ਖਿਆਲ ਦੁਬਾਰਾ ਮੁਸ਼ਕਲ ਹੈ। ਔਰ ਇਹ ਲੀਡਰ ਨਹੀਂ ਹੈ ਔਰ ਚਿੰਤਕ ਹਨ, ਜਿਨ੍ਹਾਂ ਨੇ ਗੁਰੂ ਰਵਿਦਾਸ ਜੀ ਮਹਾਰਾਜ ਦੇ ਸਨਮਾਨ ਦੇ ਵਿੱਚ ਗੁਰੂ ਘਰ ਜੋ ਢਾਏ ਗਏ ਹਨ, ਉਹਨਾਂ ਦੇ ਡੇਰਿਆਂ ਦੇ ਕੋਲ ਜੋ ਸ਼ਰਾਬ ਦੇ ਠੇਕੇ ਖੋਲੇ ਗਏ ਹਨ, ਸਮਾਜ ਨੂੰ ਗਲਤ ਦਿਸ਼ਾ ਦੇ ਰਹੇ ਹਨ ਲੋਕ ਸਮਾਜ, ਵਿਰੋਧੀ ਅਨਸਰ ਔਰ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਸਟੈਚੂ ਤੋੜੇ ਜਾ ਰਹੇ ਹਨ। ਕੱਲੇ ਪੰਜਾਬ ਸਟੇਟ ਦੇ ਵਿੱਚ ਨਹੀਂ, ਬਾਹਰਲੀਆਂ ਸਟੇਟਾਂ ਦੇ ਵਿੱਚ ਜ਼ੁਲਮ ਹੋ ਰਹੇ ਹਨ। ਤਾਂ ਉਹਨਾਂ ਨੂੰ ਜ਼ੁਲਮ ਨੂੰ ਨੱਥ ਪਾਉਣ ਵਾਸਤੇ ਇਹ ਜੋ ਸਨਮਾਨ ਯਾਤਰਾ ਹੈ, ਮਹਾਂਪੁਰਸ਼ ਪੂਰਾ ਆਸ਼ੀਰਵਾਦ ਦੇ ਰਹੇ ਹਨ। ਅਸੀਂ ਇਹਨਾਂ ਦੇ ਨਾਲ ਹਾਂ। ਕਿਸੇ ਤਰ੍ਹਾਂ ਦੀ ਵੀ ਸੇਵਾ ਤਨੋਂ ਮਨੋਂ ਧਨੋਂ ਸਾਰੇ ਤਰ੍ਹਾਂ ਤੁਹਾਡੇ ਨਾਲ ਹਾਂ, ਡਟੇ ਰਹੋ। ਮੈਂ ਰਾਤੀ ਇਹਨਾਂ ਨੂੰ ਸਪੀਚ ਕਰੀ ਗਿਆ, ਸੰਤ ਕਰੀਮਪੁਰ ਜੀ ਸੰਤ ਹੀ ਹਨ। ਸੰਤ ਕੌਣ ਹੁੰਦਾ ਹੈ? ਸੰਤ ਦੀ ਪਰਿਭਾਸ਼ਾ ਹੁੰਦੀ ਹੈ ਤਿਆਗੀ। ਜਿਹਨੇ ਤਿਆਗ ਕਰਤਾ ਨਾ ਮੋਹ ਮਾਇਆ ਤੋਂ, ਉਹ ਸੰਤ ਬਣ ਜਾਂਦਾ। ਉਹ ਸੰਤ ਨਹੀਂ ਹੋ ਸਕਦਾ ਜਿਹਨੇ ਬਾਣਾ ਪਾ ਲਿਆ ਲੇਕਿਨ ਮੂੰਹ ਤੇ ਝੂਠ ਹੋਵੇ, ਦਿਲ ਦੇ ਵਿੱਚ ਕਰਪਸ਼ਨ ਹੋਵੇ, ਵੈਰ ਹੋਵੇ, ਵਿਰੋਧ ਹੋਵੇ, ਸਮਾਜ ਨੂੰ ਫਾੜਨ ਦੀ ਕੋਸ਼ਿਸ਼ ਕੀਤੀ ਜਾਵੇ। ਸੰਤ ਉਹ ਹੁੰਦਾ ਕਿ ਜਿਹੜੇ ਸਮਾਜ ਨੂੰ ਲਾਮਬੰਦ ਕਰਨ, ਸਮਾਜ ਨੂੰ ਏਕਤਾ ਦੇ ਵਿੱਚ ਮਾਲਾਂ ਦੇ ਮੋਤੀਆਂ 'ਚ ਪਰੋਇਆ ਜਾਵੇ ਔਰ ਏਕਤਾ ਦਾ ਸਬੂਤ ਦੇਣ। ਤਾਂ ਇਹ ਸੰਤ ਹੀ ਹਨ ਜਿਹੜੇ ਸਾਰੇ ਸਮਾਜ ਨੂੰ ਇਕੱਠਾ ਹੋ ਕੇ ਚੱਲ ਰਹੇ ਹਨ। ਮੈਂ ਬੇਨਤੀ ਕਰਾਂਗੀ ਕਿ ਤੁਸੀਂ ਆਪਣੇ ਸ਼ਬਦ ਜਿਹੜੇ ਹੈ ਉਹ ਸਾਂਝੇ ਕਰੋ, ਮਹਾਂਪੁਰਸ਼ਾਂ ਤੋਂ ਆਸ਼ੀਰਵਾਦ ਲਓ ਔਰ ਆਪਣੀ ਸੰਗਤ ਨੂੰ ਅਸੀਂ ਇੱਕ ਅਰਦਾਸ ਕਰਾਂਗੇ ਮਹਾਂਪੁਰਸ਼ਾਂ ਵੱਲੋਂ ਕਿ ਸਾਰੀ ਸੰਗਤ ਨੇ ਜਿੰਨੀ ਇੱਥੋਂ ਜਿਸ ਤਰ੍ਹਾਂ ਚੱਲੀ ਇਸ ਤਰ੍ਹਾਂ ਰਹਿਣਾ, ਕਿਸੇ ਨੇ ਨਸ਼ਾ ਨਹੀਂ ਕਰਨਾ ਰਸਤੇ ਦੇ ਵਿੱਚ। ਨਸ਼ਾ ਕਰਨਾ ਤੇ ਨਾਮ ਦਾ ਕਰਨਾ ਜਿਹੜਾ ਕਦੇ ਵੀ ਉਤਰਦਾ ਨਹੀਂ ਹੈ। ਇਹ ਤੁਸੀਂ ਪੀ ਲੋਗੇ, ਚਾਰ ਘੰਟੇ ਬਾਅਦ ਫਿਰ ਉਤਰ ਜਾਣਾ, ਤੇ ਉਹ ਨਸ਼ੇ ਦਾ ਕੀ ਫਾਇਦਾ ਕਿ ਜਿਹੜਾ ਤੁਹਾਡਾ ਸਰੀਰ ਵੀ ਖਰਾਬ ਕਰਦਾ ਹੈ, ਤੁਹਾਨੂੰ ਵੀ ਗਲਤ ਰਸਤੇ ਲੈ ਜਾਂਦਾ ਹੈ। ਨਸ਼ਾ ਕਰਨਾ ਹੈ ਤੇ ਨਾਮ ਦਾ ਨਸ਼ਾ ਕਰਨਾ ਹੈ। ਔਰ ਇਹਨਾਂ ਦੇ ਨਾਲ ਜੁੜਨਾ। ਕਰੀਮਪੁਰ ਜੀ ਨੇ ਕਦੇ ਨਸ਼ਾ ਨਹੀਂ ਕੀਤਾ। ਇਹਨਾਂ ਨਸ਼ਾ ਕਿਹੜਾ ਕਰ ਲਿਆ? ਜੋ ਡਾਕਟਰ ਅੰਬੇਡਕਰ ਜੀ ਦੇ ਗਏ, ਜੋ ਸੰਤ ਕਬੀਰ ਜੀ ਦੇ ਗਏ, ਜੋ ਸੰਤ ਗੁਰੂ ਰਵਿਦਾਸ ਜੀ ਮਹਾਰਾਜ ਦੇ ਗਏ, ਉਹ ਨਸ਼ਾ ਕੀਤਾ। ਆਪਾਂ ਉਹ ਨਸ਼ਾ ਕਰਨਾ ਜਿਸ ਦਾ ਲੀਡਰ ਵਧੀਆ ਹੋਵੇ ਤਾਂ ਉਹਦੀ ਜਿਹੜੀ ਲੀਡਰਸ਼ਿਪ ਦੇ ਨਾਲ ਲੀਡਰਸ਼ਿਪ ਹੁੰਦੀ ਹੈ, ਉਹਨੂੰ ਵੀ ਉਹਦੇ ਵਰਗਾ ਬਣ ਜਾਣਾ ਚਾਹੀਦਾ ਹੈ। ਕਹਿੰਦੇ ਜੋ ਚੰਦਨ ਦੇ ਨਾਲ ਜੋ ਰਹਿੰਦਾ ਤਾਂ ਚੰਦਨ ਵਰਗਾ ਹੋ ਜਾਂਦਾ ਹੈ। ਤੇ ਤੁਸੀਂ ਤਾਂ ਸਾਰੀ ਜ਼ਿੰਦਗੀ ਲਾਤੀ ਤੇ ਇਹਨਾਂ ਵਰਗੇ ਬਣ ਜਾਓ, ਨਸ਼ੇ ਦੇ ਤਿਆਗੀ ਹੋ ਜਾਓ, ਸਮਾਜ ਦੀ ਚਿੰਤਾ ਕਰਨੀ ਸ਼ੁਰੂ ਕਰ ਦਿਓ। ਤਾਂ ਭਾਜੀ ਕਰੀਮਪੁਰ ਜੀ ਨੂੰ ਮੈਂ ਬੇਨਤੀ ਕਰਾਂਗੀ।
ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਗੁਰੂ ਘਰਾਂ ਦੀ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਬੇਅਦਬੀ ਦੇ ਵਿਰੋਧ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ ਜੋ ਅੱਜ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਚਰਨ ਛੋਹ ਧਰਤੀ ਸ੍ਰੀ ਖੁਰਾਲਗੜ੍ਹ ਸਾਹਿਬ ਚਰਨ ਗੰਗਾ ਤੋਂ ਸ਼ੁਰੂ ਹੋਈ ਔਰ ਇਹ ਸ਼ੁਰੂ ਹੋਣ ਤੋਂ ਬਾਅਦ ਇਹ ਪਹਿਲਾ ਪੜਾਅ ਜਿੱਥੇ ਕੌਮ ਦੇ ਮਹਾਨ ਸੰਤ ਸੰਤ ਨਿਰਮਲ ਦਾਸ ਜੀ, ਜਿਨ੍ਹਾਂ ਨੇ ਇੱਥੇ ਸੰਗਤਾਂ ਨੂੰ ਆਪਣਾ ਆਸ਼ੀਰਵਾਦ ਦਿੱਤਾ ਔਰ ਚਾਹ ਦੇ ਲੰਗਰਾਂ ਦਾ ਪ੍ਰਬੰਧ ਕੀਤਾ, ਸੰਤ ਬਾਬਾ ਪ੍ਰਸਾਦ ਦਾ, ਸੰਤ ਬਾਬਾ ਇੰਦਰਵੀਰ ਸਿੰਘ ਜੀ, ਇੰਦਰਜੀਤ ਸਿੰਘ ਜੀ, ਸੰਤ ਬਾਬਾ ਸੰਤ ਬਾਬਾ ਜਗੀਰ ਸਿੰਘ ਜੀ, ਸੰਤ ਬਾਬਾ ਇੰਦਰ ਦਾਸ ਜੀ ਮਹਾਰਾਜ ਜੀ ਸੇਖਿਆਂ ਵਾਲੇ ਜੀ, ਸੰਤ ਬਾਬਾ ਬਲਕਾਰ ਸਿੰਘ ਜੀ, ਸੰਤ ਬਾਬਾ ਬਿਨੇ ਮੁਨੀ ਜੀ ਜੰਮੂ ਕਸ਼ਮੀਰ ਤੋਂ ਸੰਗਤਾਂ ਨੂੰ ਆਸ਼ੀਰਵਾਦ ਦੇਣ ਲਈ, ਜਿਹੜੇ ਗੁਰੂ ਰਵਿਦਾਸ ਜੀ ਦੀ ਬਾਣੀ ਦਾ ਜੰਮੂ ਕਸ਼ਮੀਰ 'ਚ ਪ੍ਰਚਾਰ ਕਰਦੇ ਆ, ਉਹਨਾਂ ਨੇ ਅੱਜ ਆ ਕੇ ਇੱਥੇ ਸੰਗਤਾਂ ਦੀ ਹਿੰਮਤ ਹੌਸਲਾ ਵਧਾਇਆ। ਔਰ ਸਾਡੇ ਸਤਿਕਾਰਯੋਗ ਬੀਬੀ ਸੰਤੋਸ਼ ਜੀ, ਜਿਨ੍ਹਾਂ ਦਾ ਬੜਾ ਤਪ ਤਿਆਗ ਹੈ, ਔਰ ਸ਼੍ਰੀਮਤੀ ਹਰਜਿੰਦਰ ਕੌਰ ਕਰੀਮਪੁਰੀ ਜੀ, ਜਿਨ੍ਹਾਂ ਨੇ ਅੱਜ ਇਸ ਗੁਰੂ ਸਾਹਿਬ ਦੀ ਚਰਨ ਛੋਹ ਧਰਤੀ ਤੋਂ ਅੱਜ ਉਹਨਾਂ ਨੇ ਸੰਗਤਾਂ ਨੂੰ ਬੋਲ ਕੇ ਵੀ ਅਪੀਲ ਕੀਤੀ ਹੈ ਸੋਸ਼ਲ ਮੀਡੀਆ ਦੇ ਰਾਹੀਂ। ਤਾਂ ਮੈਂ ਸਮਝਦਾ ਕਿ ਇਹ ਉਹਨਾਂ ਦੀ ਜ਼ਿੰਦਗੀ ਦੀ ਇੱਕ ਨਵੀਂ ਸ਼ੁਰੂਆਤ ਵਾ। ਸਾਡੇ ਵਿੱਚ ਸਾਡੇ ਸਟੇਟ ਦੇ ਕੋਆਰਡੀਨੇਟਰ ਪੈਣੀ ਸਾਹਿਬ, ਐਡਵੋਕੇਟ ਬਲਵਿੰਦਰ ਕੁਮਾਰ ਜੀ, ਜਨਰਲ ਸੈਕਟਰੀ ਰਾਣਾ ਜੀ ਔਰ ਸਾਰੀਆਂ ਸੰਗਤਾਂ ਜਿੰਨੀਆਂ ਵੀ ਸਾਡੇ ਇਸ ਯਾਤਰਾ ਚੱਲੀਆਂ, ਸਭ ਨੂੰ ਜੈ ਭੀਮ, ਜੈ ਭਾਰਤ, ਜੈ ਗੁਰੂ ਰਵਿਦਾਸ ਜੀ। ਸਮਾਂ ਕਿਉਂਕਿ ਪਹਿਲਾਂ ਹੀ ਜ਼ਿਆਦਾ ਹੋ ਗਿਆ, ਮੈਂ ਨਹੀਂ ਚਾਹੁੰਦਾ ਕਿ ਹੁਣ ਆਪਾਂ ਹੋਰ ਜ਼ਿਆਦਾ ਸਮਾਂ ਇੱਥੇ ਲਗਾਈਏ। ਸਾਰੀ ਗੱਲ ਆਪਾਂ ਨੇ ਦੱਸੀ ਹੈ, ਮੇਰੇ ਖਿਆਲ ਸੰਤਾਂ ਮਹਾਂਪੁਰਸ਼ਾਂ ਨੂੰ ਵੀ ਪਤਾ ਕਿ ਧੁਲੇਤੇ ਪਿੰਡ ਦੇ ਵਿੱਚ ਗੁਰੂ ਰਵਿਦਾਸ ਜੀ ਦੇ ਗੁਰੂ ਘਰ ਨੂੰ ਸਰਕਾਰ ਨੇ ਹਮਲਾ ਕਰਕੇ ਤੋੜਿਆ। ਇਹ ਯਾਤਰਾ ਉਹ ਗੁਰੂ ਘਰ ਨੂੰ ਉਸੇ ਤਰ੍ਹਾਂ ਉੱਥੇ ਹੀ ਬਣਾਉਣਾ ਚਾਹੁੰਦੀ। ਸ਼੍ਰੀ ਗੁਰੂ ਰਵਿਦਾਸ ਗੁਰੂ ਘਰ ਨੂੰ ਹੁਸ਼ਿਆਰਪੁਰ ਦੇ ਵਿੱਚ ਸਰਕਾਰ ਪੰਚਾਇਤ ਘਰ ਬਣਾਉਣਾ ਚਾਹੁੰਦੀ ਹੈ। ਸੰਗਤਾਂ ਸੰਤਾਂ ਦਾ ਆਸ਼ੀਰਵਾਦ ਲੈ ਕੇ ਸਰਕਾਰ ਦੇ ਉਸ ਜਾਬਰ ਕਦਮ ਨੂੰ ਰੋਕਣਾ ਚਾਹੁੰਦੀ ਹੈ। ਔਰ ਸਰਕਾਰ ਜਲੰਧਰ ਦੇ ਵਿੱਚ ਗੁਰੂ ਰਵਿਦਾਸ ਗੁਰੂ ਘਰਾਂ ਨੂੰ ਮਹੱਲਾ ਕਲੀਨਿਕਾਂ ਬਣਾਉਣਾ ਚਾਹੁੰਦੀ ਹੈ। ਸੰਗਤਾਂ ਨੂੰ ਮਨਜ਼ੂਰ ਨਹੀਂ, ਸੰਤਾਂ ਨੇ ਆਸ਼ੀਰਵਾਦ ਦਿੱਤਾ, ਅਸੀਂ ਧੰਨਵਾਦ ਕਰਦੇ ਹਾਂ। ਇਸ ਧਰਤੀ ਤੇ ਦੇਖੋ, ਹਾਲਾਂਕਿ ਆਬਾਦੀ ਕੋਈ ਬਹੁਤ ਬੜੀ ਨਜ਼ਰ ਨਹੀਂ ਆਉਂਦੀ, ਪਰ ਤਿੰਨ ਸ਼ਰਾਬ ਦੇ ਠੇਕੇ ਪੰਜਾਬ ਸਰਕਾਰ ਨੇ ਖੋਲ੍ਹੇ ਆ, ਤਿੰਨ ਹਿਮਾਚਲ ਸਰਕਾਰ ਨੇ ਕਾਂਗਰਸ ਦੀ ਨੇ ਇੱਥੇ ਬਾਰਡਰ ਤੇ ਖੋਲ੍ਹ ਦਿੱਤੇ, ਔਰ ਤੀਹ ਇਲੀਗਲ ਬ੍ਰਾਂਚਾਂ ਇੱਥੋਂ ਦੀ ਰਾਜਨੀਤਿਕ ਸਰਪ੍ਰਸਤੀ ਨਾਲ ਚੱਲ ਰਹੀਆਂ। ਅਸੀਂ ਗੁਰੂ ਰਵਿਦਾਸ ਜੀ ਦੀ ਇਸ ਚਰਨ ਛੋਹ ਧਰਤੀ ਨੂੰ ਪਵਿੱਤਰ ਧਰਤੀ ਐਲਾਨ ਐਲਾਨਣਾ ਔਰ ਇਸ ਧਰਤੀ ਤੋਂ ਸ਼ਰਾਬ ਦੇ ਠੇਕੇ ਔਰ ਨਜਾਇਜ਼ ਬ੍ਰਾਂਚਾਂ ਬੰਦ ਕੀਤੀਆਂ ਜਾਣ।
ਸਰਕਾਰ ਗੁਰੂ ਸਾਹਿਬ ਦੀ ਚਰਨ ਛੋਹ ਧਰਤੀ, ਜਿੱਥੇ ਕਰੋੜਾਂ ਸੰਗਤਾਂ ਸ਼ਰਧਾ ਨਾਲ ਆਉਂਦੀਆਂ, ਇਹਨੂੰ ਇੱਕ ਨਸ਼ਿਆਂ ਦੇ ਸੈਂਟਰ ਦੇ ਤੌਰ ਤੇ ਡਿਵੈਲਪ ਕਰਨਾ ਚਾਹੁੰਦੀ ਹੈ। ਬਹੁਜਨ ਸਮਾਜ ਪਾਰਟੀ ਨੂੰ ਇਹ ਮਨਜ਼ੂਰ ਨਹੀਂ। ਤੋ ਇਹ ਯਾਤਰਾ, ਸਤਿਗੁਰੂ ਕਬੀਰ ਦਾ ਮੰਦਿਰ ਬਟਾਲੇ ਦੇ ਵਿੱਚ ਸਰਕਾਰ ਨੇ ਤੋੜ ਦਿੱਤਾ, ਗੁਰੂ ਰਵਿਦਾਸ ਮੰਦਿਰ ਤੇ ਗੁਰਦਾਸਪੁਰ ਜ਼ਿਲ੍ਹੇ 'ਚ ਵੀ ਹਮਲਾ ਹੋਇਆ। ਇਹ ਯਾਤਰਾ ਸਰਕਾਰ ਨੂੰ ਆਪਣੀ ਨੀਅਤ ਔਰ ਨੀਤੀ ਬਦਲਣੇ ਲਈ ਮਜਬੂਰ ਕਰਨੇ ਲਈ, ਹੰਕਾਰ ਛੱਡ ਕੇ, ਪੰਜਾਬ ਦਾ ਰਾਜਾ ਹੰਕਾਰ ਛੱਡ ਕੇ, ਜਿੱਦਾਂ ਬਵੰਜਾ ਰਾਜੇ ਗੁਰੂ ਸਾਹਿਬ ਦੇ ਮੂਹਰੇ ਆ ਕੇ ਸ਼ਰਧਾ ਸਤਿਕਾਰ ਨਾਲ ਉਹਨਾਂ ਨੇ ਡੰਡੌਤ ਕੀਤੀ, ਮੈਂ ਇਹ ਚਾਹੁੰਨਾ, ਸੰਗਤਾਂ ਇਹ ਚਾਹੁੰਦੀਆਂ ਕਿ ਇਹ ਤਰਵੰਜਵਾਂ ਵੀ ਆ ਕੇ ਗੁਰੂ ਸਾਹਿਬ ਦੇ ਸਾਹਮਣੇ ਡੰਡੌਤ ਕਰੇ ਔਰ ਧੁਲੇਤੇ ਦੇ ਵਿੱਚ ਉਹ ਗੁਰੂ ਘਰ ਬਣਾਇਆ ਜਾਵੇ।
ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੀਐਸਪੀ ਮੈਦਾਨ ਮੇਂ।
ਸ਼੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ ਨੂੰ ਸੰਤਾਂ ਮਹਾਂਪੁਰਸ਼ਾਂ ਨੇ ਅਸ਼ੀਰਵਾਦ ਦਿੱਤਾ। ਪੰਜਾਬ ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਮਹਾਂਪੁਰਸ਼ਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ। ਜੋ ਬੋਲੇ ਸੋ ਨਿਰਭੈ,
ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।
ਧੰਨਵਾਦ।
ਸੋ ਇਹ ਸਨ ਲਾਈਵ ਤਸਵੀਰਾਂ ਸ਼੍ਰੀ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੋਂ, ਜਿੱਥੇ ਕਿ ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਇੱਥੇ ਭਾਰੀ ਇਕੱਠ ਕੀਤਾ ਗਿਆ ਹੈ। ਮੌਜੂਦਾ ਸਰਕਾਰਾਂ ਦੀ ਧੱਕੇਸ਼ਾਹੀ ਦੇ ਨਾਲ ਇੱਥੇ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੇ ਜਿਹੜੇ ਸ਼ਰਾਬ ਦੇ ਠੇਕੇ ਖੋਲ੍ਹੇ ਗਏ, ਉਸ ਦੇ ਵਿਰੋਧ ਦੇ ਵਿੱਚ ਬ- ਬਸਪਾ ਸਮਾਜ ਪਾਰਟੀ ਵੱਲੋਂ ਇੱਥੇ ਭਾਰੀ ਇਕੱਠ ਕੀਤਾ ਗਿਆ। ਸੋ ਇਹ ਇਕੱਠ ਹੁਣ ਅੱਗੇ ਵਧਦਾ ਹੋਇਆ ਗੜ੍ਹਸ਼ੰਕਰ ਤੋਂ ਫਿਲੌਰ ਦੀ ਧਰਤੀ ਤੱਕ ਇੱਦਾਂ ਹੀ ਲਗਾਤਾਰ ਸਰਕਾਰਾਂ ਦਾ ਵਿਰੋਧ ਕਰੇਗਾ। ਸੋ ਇਹ ਸਨ ਲਾਈਵ ਤਸਵੀਰਾਂ, ਤੁਸੀਂ Rj Live News Nakodar ਦੇ ਪੇਜ ਤੋਂ ਦੇਖ ਰਹੇ ਸੀ। ਸੋ ਧੰਨਵਾਦ ਜੀ। ਚਲਿਏ।